ਆਸਾ ਬਾਤੀ ਸੂਕੀ ਤੇਲ ਨਿਖੂਟਾ, ਮੰਦਲ ਨਾ ਬਾਜੈ ਨਟ ਪੈ ਸੂਤਾ। ਬੁਝ ਗਈ ਅਗਨ ਨਾ ਨਿਕਸਿਓ ਧੂਆਂ, ਰਵ ਰਿਆ ਏਕ ਅਵਰ ਨਹੀਂ ਦੂਆ। ਰਹਾਉ। ਟੂਟੀ ਤੰਤ ਨਾ ਬਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਹਿਤ ਕਬੀਰ ਪੰਚ ਜੋ ਝੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਕਬੀਰ ਜੀ ਦਾ ਜੋ ਆਸਾ ਰਾਗ ਵਿੱਚ 11ਵਾਂ ਸ਼ਬਦ ਹੈ। ਚੱਲ ਰਹੀ ਲੜੀਵਾਰ ਵਿਚਾਰ ਵਿੱਚ ਅੱਜ ਇਸ ਸ਼ਬਦ ਰਾਹੀਂ ਕਬੀਰ ਜੀ ਇਹ ਸਮਝਾਉਣ ਦਾ ਯਤਨ ਕਰਦੇ ਨੇ ਕਿ ਇਸ ਸੰਸਾਰ ਵਿੱਚ ਤ੍ਰਿਸ਼ਨਾ ਦੀ ਅੱਗ ਮੱਚੀ ਹੋਈ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਬੰਦਾ ਤ੍ਰਿਸ਼ਨਾ ਦੀ ਅਗਨ ਵਿੱਚ ਜਲਦਾ ਭੁੱਜਦਾ ਰਹਿੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਸ੍ਰੀ ਰਾਗ ਦੇ ਪਹਿਲੇ ਸ਼ਬਦ ਕਹਿੰਦੇ ਨੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਬੰਦਾ ਘਰ ਕੋਠੇ ਦੁਨਿਆਵੀ ਸ਼ੋਹਰਤ ਬਣਾਉਣ ਵਿੱਚ ਲੱਗਿਆ ਰਹਿੰਦਾ ਹੈ ਤੇ ਉਸ ਦਾ ਪ੍ਰਭੂ ਨਾਮ ਨਾਲ ਜਦੋਂ ਨਹੀਂ ਜੁੜਦਾ, ਹਰ ਬਿਨ ਜੀਉ ਜਲ ਬਲ ਜਾਉ, ਹਰੀ ਤੋਂ ਬਿਨਾਂ ਇਹ ਜੀਉ ਜਲ ਬਲ ਜਾਂਦਾ ਹੈ। ਮੈਂ ਆਪਣਾ ਗੁਰ ਪੁੱਛ ਦੇਖਿਆ, ਅਵਰ ਨਾਹੀ ਥਾਉ। ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖ ਲਿਆ, ਕੋਈ ਹੋਰ ਠਿਕਾਣਾ ਨਹੀਂ ਹੈ ਗੁਰੂ ਤੋਂ ਬਿਨਾਂ, ਜਿੱਥੇ ਜਾ ਕੇ ਇਹ ਤ੍ਰਿਸ਼ਨਾ ਦੀ ਅੱਗ, ਲੋਭ ਦੀ ਅੱਗ, ਮੋਹ ਮਾਇਆ ਦੀ ਅੱਗ ਅੰਦਰੋਂ ਬੁਝ ਜਾਏ। ਵਰਨਾ ਇਨਸਾਨ ਹਰ ਬਿਨ, ਪ੍ਰਭੂ ਤੋਂ ਬਿਨਾਂ ਜੀਉ ਜਲ ਬਲ ਜਾਉ, ਜੀਉ ਜਲਦਾ ਭੁੱਜਦਾ ਹੀ ਰਹਿੰਦਾ, ਸੜਦਾ ਭੁੱਜਦਾ ਰਹਿੰਦਾ, ਤ੍ਰਿਸ਼ਨਾ ਦੀ ਅੱਗ ਲੱਗੀ ਹੈ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨੇ ਕੀਆ, ਪੰਕਜ ਮੋਹ ਪਗ ਨਹੀਂ ਚਾਲੈ। ਇਸ ਐਸੇ ਭਿਆਨਕ ਸੰਸਾਰ ਰੂਪੀ ਸਰੋਵਰ ਵਿੱਚ ਪ੍ਰਭੂ ਨੇ ਤ੍ਰਿਸ਼ਨਾ ਦੀ ਪਾਣੀ, ਤਿਤ ਸਰਵਰ ਭਈਲੇ ਨਿਵਾਸਾ, ਸਾਡਾ ਇੱਕ ਐਸੇ ਭਿਆਨਕ ਸਰੋਵਰ ਵਾਸਾ ਹੈ। ਪਾਣੀ ਪਾਵਕ ਤਿਨੇ ਕੀਆ, ਪਾਵਕ ਮੈਨੇ ਅੱਗ, ਅੱਗ, ਤ੍ਰਿਸ਼ਨਾ ਦੀ ਅੱਗ ਦਾ ਪਾਣੀ ਹੈ ਮਾਨੋ, ਤੇ ਮੋਹ ਦਾ ਚਿੱਕੜ ਹੈ, ਜਿਹਦੇ ਵਿੱਚ ਹਮ ਦੇਖਾ ਤਹਾਂ ਡੂਬੀ ਰਹੇ, ਦੁਨੀਆ ਡੁੱਬਦੀ ਪਈ ਹੈ, ਪਗ ਨਹੀਂ ਚਾਲੈ, ਪਗ ਤੁਰਦਾ ਨਹੀਂ। ਮੋਹ ਵਿੱਚ ਫਸਿਆ ਹੋਇਆ ਬੰਦਾ ਧਰਮ ਦੇ ਮਾਰਗ ਤੇ ਤੁਰਦਾ ਨਹੀਂ। ਅੱਗ ਵਿੱਚ ਸੜਿਆ ਭੁੱਜਿਆ ਬੰਦਾ ਆਪਣੇ ਅੰਦਰ ਸਹਿਜ ਕਾਇਮ ਨਹੀਂ ਰੱਖ ਸਕਦਾ। ਪਰ ਜਦੋਂ ਉਹ ਨਾਮ ਨਾਲ ਜੁੜਦਾ ਹੈ, ਉਹਦੇ ਅੰਦਰੋਂ ਇਹ ਤ੍ਰਿਸ਼ਨਾ ਦੀ ਅੱਗ, ਮੋਹ ਮਾਇਆ ਦੀ ਅੱਗ, ਲੋਭ ਲਾਲਚ ਦੀ ਅੱਗ ਬੁਝ ਜਾਂਦੀ ਹੈ। ਵਿਕਾਰਾਂ ਤੇ ਵਸ਼ੀਕਰਨ ਕਰ ਲੈਂਦਾ, ਵਿਕਾਰਾਂ ਨੂੰ ਕਾਬੂ ਕਰ ਲੈਂਦਾ ਹੈ। ਇਹ ਸਾਰੀਆਂ ਵਾਸ਼ਨਾਵਾਂ ਮੁੱਕਣ ਦੇ ਕਾਰਨ ਉਹਦੇ ਜੀਵਨ ਵਿੱਚ ਉਹ ਸ਼ਾਂਤੀ, ਉਹ ਆਨੰਦ, ਉਹ ਮਿਠਾਸ ਆਉਂਦੀ ਹੈ। ਤੇ ਉਹ ਜੀਵਨ ਦੀ ਬਦਲੀ ਹੋਈ ਅਵਸਥਾ, ਉਸ ਦਾ ਜ਼ਿਕਰ ਹੈ ਇਸ ਸ਼ਬਦ ਦੇ ਵਿੱਚ। ਤੋ ਰਹਾਉ ਦੀ ਪੰਕਤੀ ਜੋ ਸ਼ਬਦ ਦਾ ਕੇਂਦਰੀ ਭਾਵ ਹੈ, ਬੁਝ ਗਈ ਅਗਨ ਨਾ ਨਿਕਸਿਓ ਧੂਆਂ। ਹੁਣ ਮੇਰੇ ਅੰਦਰੋਂ ਜੋ ਮਾਇਆ ਦੀ ਅੱਗ ਲੱਗੀ ਸੀ, ਬੁਝ ਗਈ ਹੈ। ਉਹ ਭਟਕਣਾ ਮੇਰੀ ਮੁੱਕ ਗਈ, ਉਹ ਅੱਗ ਬੁਝ ਗਈ ਹੈ। ਨਾ ਨਿਕਸਿਓ ਧੂਆਂ, ਹੁਣ ਮਾਇਆ ਦੀ ਅੱਗ ਵਿੱਚੋਂ ਜਿਹੜਾ ਧੂੰਆਂ ਨਿਕਲਦਾ ਸੀ, ਭਾਵ ਜੋ ਵਾਸ਼ਨਾਵਾਂ ਨਿਕਲਦੀਆਂ ਸਨ, ਜੋ ਲਾਲਸਾਵਾਂ ਨਿਕਲਦੀਆਂ ਸਨ, ਜਿਹੜੀਆਂ ਲਹਿਰਾਂ ਉੱਠਦੀਆਂ ਸਨ ਮਾਇਆ ਮੋਹ ਦੀਆਂ, ਉਹ ਸਾਰੀਆਂ, ਉਹ ਧੂੰਆਂ ਵੀ ਨਹੀਂ ਨਿਕਲਦਾ ਹੁਣ, ਅੱਗ ਵੀ ਬੁਝ ਗਈ ਅੰਦਰ। ਰਵ ਰਿਆ ਏਕ ਅਵਰ ਨਹੀਂ ਦੂਆ। ਹੁਣ ਫਿਰ ਇਹੋ ਨਜ਼ਰ ਆਉਂਦਾ ਕਿ ਹਰ ਪਾਸੇ ਇੱਕ ਪਰਮਾਤਮਾ ਹੀ ਰਵ ਰਿਹਾ, ਅਵਰ ਨਹੀਂ ਦੂਆ, ਉਸ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ। ਸਭੈ ਘਟ ਰਾਮ ਬੋਲੇ, ਰਾਮਾ ਬੋਲਾ, ਰਾਮ ਬਿਨਾ ਕੋ ਬੋਲੇ ਰੇ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਥਤਾ ਬਕਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਜਦੋਂ ਗਿਆਨ ਹੁੰਦਾ ਨਾ, ਤੇ ਫਿਰ ਸਾਰੇ ਵਿੱਚ ਉਹੀ ਕਥਦਾ, ਬਕਤਾ, ਬੋਲਦਾ, ਸੁਣਦਾ, ਸਭ ਪਾਸੇ ਗੋਬਿੰਦ ਹੀ ਨਜ਼ਰ ਆਉਂਦਾ ਹੈ। ਫਿਰ ਕਿਹਦੇ ਕੋਲੋਂ ਕੋਈ ਆਪਣੀ ਲਾਲਸਾ ਪੂਰੀ ਕਰੇ, ਕਿਹਦੇ ਕੋਲੋਂ ਆਪਣੀ ਲਾਲਚ ਪੂਰੀ ਕਰੇ? ਨਾ ਕਿਸੇ ਕੋਲੋਂ ਰਿਸ਼ਵਤ ਲੈ ਸਕਦਾ ਹੈ, ਨਾ ਕੋਈ ਮੁਨਾਫਾਖੋਰੀ ਕਰ ਸਕਦਾ ਹੈ, ਨਾ ਕੋਈ ਚੋਰ ਬਜ਼ਾਰੀ ਕੋਈ ਹੋਰ ਹੱਕ ਮਾਰ ਸਕਦਾ ਹੈ, ਉਹ ਹੱਕ ਪਰਾਇਆ ਛੱਡ ਦਿੰਦਾ ਮਾਰਨਾ। ਤੇ ਫਿਰ ਉਹ ਤ੍ਰਿਸ਼ਨਾ ਦੀ ਅੱਗ ਅੰਦਰੋਂ ਬੁਝ ਜਾਂਦੀ ਹੈ। ਫਿਰ ਰਵ ਰਿਆ ਏਕ, ਸਾਰੇ ਵਿੱਚ ਜਦੋਂ ਇੱਕ ਹੀ ਰਵਦਾ ਦਿਸਦਾ ਹੈ, ਇੱਕ ਹੀ ਵਿਆਪਕ ਦਿਸਦਾ ਹੈ, ਕੋਈ ਦੂਜਾ ਨਹੀਂ, ਤਾਂ ਫਿਰ ਜਾ ਕੇ ਇਹ ਬੁਝ ਗਈ ਅਗਨ, ਇਹ ਅੱਗ ਤ੍ਰਿਸ਼ਨਾ ਦੀ ਬੁਝ ਜਾਂਦੀ ਹੈ ਤੇ ਉਹਦੇ ਵਿੱਚੋਂ ਉੱਠਣ ਵਾਲੀਆਂ ਵਾਸ਼ਨਾਵਾਂ, ਲਹਿਰਾਂ ਜਿਹੜੀਆਂ ਮਾਇਆ ਦੀਆਂ, ਉਹ ਵੀ ਮੁੱਕ ਜਾਂਦੀਆਂ ਨੇ। ਤੋ ਮਾਨੋ ਜਿਹੜਾ ਬੰਦਾ ਆਪਣੇ ਅੰਦਰ ਇਹ ਮਾਇਆ ਦਾ ਤੇਲ ਪਾ ਕੇ, ਸੁਰਤੀ ਬਿਰਤੀ ਦੀ ਬੱਤੀ ਜਲਾ ਕੇ, ਇਹ ਮਾਇਆ ਦਾ ਦੀਵਾ ਜਗਾਈ ਫਿਰਦਾ ਸੀ ਨਾ, ਉਹ ਬਾਤੀ ਸੂਕੀ, ਉਹ ਸੁਰਤ ਅੰਦਰੋਂ ਮੁੱਕ ਗਈ, ਉਹ ਮਨੋਬਿਰਤੀ ਮੁੱਕ ਗਈ ਤੇ ਤੇਲ ਨਿਖੂਟਾ, ਮਾਇਆ ਦਾ ਤੇਲ, ਜਿਹੜੀ ਮਾਇਆ ਮੋਹ ਦਾ ਤੇਲ ਸੀ, ਇਹ ਵੀ ਖਤਮ ਹੋ ਗਿਆ, ਹੁਣ ਸੜ ਗਿਆ। ਮੰਦਲ ਨਾ ਬਾਜੈ, ਮੰਦਲ ਮੈਨੇ ਢੋਲ, ਜਿਹੜਾ ਇਹਦੇ ਅੰਦਰ ਮਾਇਆ ਦਾ ਢੋਲ ਵੱਜਦਾ ਰਹਿੰਦਾ ਸੀ ਤੇ ਨੱਚਦਾ ਸੀ ਢੋਲ ਤੇ, ਨਟ ਪੈ ਸੂਤਾ, ਤੇ ਨਟ ਬਣ ਕੇ ਨੱਚ ਰਿਹਾ ਸੀ ਮਾਇਆ ਦੇ ਹੱਥਾਂ ਤੇ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਜਿਹੜਾ ਦੌੜਦਾ ਫਿਰਦਾ ਸੀ ਨਾ, ਇਹ ਮਿੱਟੀ ਦਾ ਪੁਤਲਾ ਮਾਇਆ ਪਿੱਛੇ ਨੱਚਦਾ ਫਿਰਦਾ ਸੀ। ਇਹ ਹੁਣ ਮੰਦਲ ਨਾ ਬਾਜੈ, ਹੁਣ ਇਹਦੇ ਅੰਦਰ ਮਾਇਆ ਦੀ ਵਾਸ਼ਨਾ ਦਾ, ਮਾਇਆ ਦੇ ਚਸਕਿਆਂ ਦਾ ਢੋਲ ਨਹੀਂ ਵੱਜਦਾ। ਤੇ ਨਟ ਪੈ ਸੂਤਾ, ਹੁਣ ਇਹ ਨੱਚਣ ਵਾਲਾ ਨਟ ਜਿਹੜਾ ਹੈ, ਇਹ ਬੇਫਿਕਰ ਹੋ ਕੇ ਸੌਂ ਗਿਆ। ਤੁਸੀਂ ਦੇਖੋ, ਮਾਇਆਵਾਦੀ ਇਨਸਾਨ ਨੂੰ ਰਾਤੀ ਵੀ ਚੈਨ ਨਹੀਂ। ਦਿਨੇ ਜੋ ਮਾਇਆ ਦੀ ਦੌੜਾਂ ਕਰਦਾ ਹੈ, ਉਹ ਰਾਤੀ ਵੀ ਦੌੜਦਾ ਰਹਿੰਦਾ ਹੈ। ਦਿਨੇ ਵਿਕਾਰ ਕਰਤ ਸ਼ਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਹਰ ਬਿਸਰਤ ਹੋਵੇ ਤੇ ਇਹ ਹਾਲ, ਪ੍ਰਭੂ ਨੂੰ ਭੁਲਾਉਣ ਦੇ ਕਾਰਨ ਇਹ ਹਾਲ ਹੋ ਜਾਂਦਾ ਹੈ ਕਿ ਸੁੱਤਾ ਵੀ ਬਰੜਾ ਕੇ ਜਾਗ ਪੈਂਦਾ ਹੈ। ਜੇ ਦਿਨੇ ਕੋਈ ਉਸ ਨੂੰ ਮਾਇਆ ਦੀ ਗੱਲ ਨੂੰ ਧਮਕੀਆਂ ਦਿੰਦਾ ਹੈ, ਉਹ ਰਾਤ ਨੂੰ ਸੁੱਤਿਆਂ ਵੀ ਸੁਪਨੇ 'ਚ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਉਹ ਜਿਹੜਾ ਢੋਲ ਵੱਜਦਾ ਨਾ ਮਾਇਆ ਦਾ ਅੰਦਰੋਂ, ਉਹ ਮੁੱਕ ਗਿਆ ਜਦੋਂ ਦੌੜ ਭੱਜ ਮੁੱਕ ਗਈ। ਉਹ ਫਰੀਦ ਜੀ ਵਾਲੀ ਗੱਲ, ਫਰੀਦਾ ਰੁੱਖੀ ਸੁੱਖੀ ਖਾਏਗਾ, ਠੰਡਾ ਪਾਣੀ ਪੀਉ, ਦੇਖ ਪਰਾਈ ਚੋਪੜੀ ਨਾ ਤਰਸੈਂ ਜੀਉ। ਜਦੋਂ ਇਹ ਟਿਕਾਓ ਆ ਗਿਆ, ਸੰਤੋਖ ਆ ਗਿਆ, ਤੇ ਸਾਰੀ ਦੌੜ ਹੀ ਮੁੱਕ ਗਈ। ਹੁਣ ਕੋਈ ਚਿੰਤਾ ਨਹੀਂ, ਹੁਣ ਬੇਫਿਕਰੀ ਦੀ, ਨਟ ਪੈ ਸੂਤਾ, ਬੇਫਿਕਰ ਹੋ ਕੇ ਸੌਂ ਗਿਆ, ਆਨੰਦਮਈ ਜੀਵਨ ਵਿੱਚ ਆ ਗਿਆ।
ਟੂਟੀ ਤੰਤ ਨਾ ਬਜੈ ਰਬਾਬ, ਜਿਹੜੀ ਅੰਦਰ ਮਾਇਆ ਦੇ ਮੋਹ ਦੀ ਰਬਾਬ ਵੱਜਦੀ ਸੀ, ਸਾਜ਼ ਵੱਜਦੇ ਸਨ, ਉਹ ਤੰਤ ਹੀ ਟੁੱਟ ਗਈ। ਮਾਇਆ ਵਾਲੀ ਜਿਹੜੀ ਲਗਨ ਸੀ, ਉਹ ਹੀ ਟੁੱਟ ਗਈ। ਨਾ ਬਜੈ ਰਬਾਬ, ਹੁਣ ਉਹ ਰਬਾਬ ਨਹੀਂ ਵੱਜਦੀ ਅੰਦਰ, ਮਾਇਆ ਵਾਲੇ ਮੋਹ ਦਾ ਉਹ ਸਾਜ਼ ਨਹੀਂ ਵੱਜਦਾ। ਭੂਲ ਬਿਗਾਰਿਓ ਆਪਣਾ ਕਾਜ, ਜਿਹੜਾ ਆਪਣਾ ਕਾਜ ਇਹਨੇ ਇਸ ਭੁਲੇਵੇ ਕਾਰਨ ਵਿਗਾੜਿਆ ਹੋਇਆ ਸੀ ਕਿ ਮਾਇਆ ਚੋਂ ਸੁੱਖ ਮਿਲਣਾ, ਮਾਇਆ ਚੋਂ ਆਨੰਦ ਮਿਲਣਾ, ਇਹਦੇ ਪਿੱਛੇ ਦੌੜਦਾ ਸੀ। ਤੇ ਜੀਵਨ ਦਾ ਜੋ ਅਸਲ ਮਨੋਰਥ ਹੈ, ਭਈ ਪ੍ਰਾਪਤ ਮਾਣਕ ਦੀ ਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਇਹ ਭੁੱਲ ਗਿਆ ਸੀ ਗੋਬਿੰਦ ਮਿਲਾਪ ਵਾਲੀ ਗੱਲ। ਭੂਲ ਬਿਗਾਰਿਓ ਆਪਣਾ ਕਾਜ, ਜਿਹੜਾ ਆਪਣਾ ਕਾਜ ਵਿਗਾੜਿਆ ਹੋਇਆ ਸੀ, ਇਹ ਹੁਣ ਰਾਹ ਰਾਸਤੇ ਆ ਗਿਆ। ਹੁਣ ਉਹ ਵਿਗਾੜਨ ਵਾਲੀ ਜਿਹੜੀ ਮਾਇਆ ਦੀ ਤੰਤ ਸੀ, ਉਹ ਟੁੱਟ ਗਈ ਤੇ ਹੁਣ ਉਹ ਰਬਾਬ ਨਹੀਂ ਵੱਜਦੀ ਮਾਇਆ ਦੇ ਮੋਹ ਵਾਲੀ। ਕਥਨੀ ਬਦਨੀ ਕਹਿਨ ਕਹਾਵਨ, ਉਹ ਕਥਨੀ ਬਦਨੀ ਕਹਿਨ ਕਹਾਵਨ ਗਿਆ। ਹਰ ਵੇਲੇ ਮਾਇਆ ਦੀਆਂ ਗੱਲਾਂ ਕਰੀ ਜਾਣੀਆਂ, ਹਰ ਵੇਲੇ ਮਾਇਆ ਦੇ ਬਾਰੇ ਪਲੈਨਿੰਗ ਕਰਦੇ ਰਹਿਣਾ, ਹਰ ਵੇਲੇ ਸੋਚਾਂ ਸੋਚਦੇ ਰਹਿਣਾ ਵੀ ਕਿੱਧਰੋਂ ਮਾਇਆ ਆਵੇ। ਉਹ ਜਿਹੜੀ ਗੱਲ ਦੇਖੈ ਦੇਖੈ ਸੁਣੈ ਬੋਲੇ ਦੋਹਰਿਓ ਫਿਰਤ ਹੈ, ਉਹ ਕਥਨੀ ਬਦਨੀ ਕਹਿਨ ਕਹਾਵਨ ਸਭ ਮੁੱਕ ਗਿਆ। ਹੁਣ ਜਿੱਥੇ ਖੜਾ ਮਾਇਆ ਦੀ ਗੱਲਾਂ ਨਹੀਂ ਕਰਦਾ, ਹੁਣ ਧਰਮ ਦੀ ਗੱਲਾਂ ਕਰਦਾ, ਪ੍ਰਭੂ ਦੀ ਗੱਲਾਂ ਕਰਦਾ। ਹੁਣ ਸਮਝਦਾ ਕਿ ਮਾਇਆ ਹੋਈ ਨਾਗਣੀ, ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਗੁਰਮੁਖ ਕੋਈ ਗਾਰੜੂ ਤਿਨ ਮਲ ਦਲ ਲਾਈ ਪਾਏ। ਕੋਈ ਗੁਰਮੁਖ ਗਾਰੜੂ ਮੰਤਰ ਕਿਹੜਾ, ਇਹ ਗੁਰਬਾਣੀ ਰੂਪੀ ਮੰਤਰ ਦੇ ਰਾਹੀਂ ਇਸ ਮਾਇਆ ਦੇ ਮੋਹ ਨੂੰ ਵਸ ਕਰ ਲੈਂਦਾ ਹੈ। ਤੇ ਫਿਰ ਇਹ ਕਥਨੀ ਬਦਨੀ ਕਹਿਨ ਕਹਾਵਣ ਇਹ ਮੁੱਕ ਜਾਂਦਾ ਸਾਰਾ ਕੁਝ, ਮਾਇਆ ਦੀਆਂ ਕਥਨੀਆਂ ਕਰਨਾ ਬੰਦ ਕਰ ਦਿੰਦਾ ਹੈ। ਸਮਝ ਪਰੀ ਤੋ ਬਿਸਰਿਓ ਗਾਵਨ, ਜਦੋਂ ਸਮਝ ਪੈ ਗਈ ਕਿ ਮਾਇਆ ਤੇ ਸਾਡੀ ਜ਼ਰੂਰਤ ਹੈ, ਮਾਇਆ ਸਾਡਾ ਮਨੋਰਥ ਨਹੀਂ। ਅਸੀਂ ਮਾਇਆ ਨੂੰ ਜੀਵਨ ਦਾ ਮਨੋਰਥ ਬਣਾਈ ਬੈਠੇ ਹਾਂ ਤੇ ਧਰਮ ਨੂੰ ਮਜਬੂਰੀ ਬਣਾਈ ਬੈਠੇ ਹਾਂ। ਮਜਬੂਰੀ ਹੈ ਜੀ, ਜਾਣਾ ਜੀ ਗੁਰਦੁਆਰੇ, ਭਾਈ ਸਾਹਿਬ ਨਾਰਾਜ਼ ਹੋਣਗੇ, ਪ੍ਰਧਾਨ ਸਾਹਿਬ ਕਹਿਣਗੇ ਗੁਰਦੁਆਰੇ ਕਦੇ ਆਉਂਦੇ ਹੀ ਨਹੀਂ, ਚਲੋ ਜੀ ਮਜਬੂਰੀ ਹੈ ਜਾਣਾ ਜੀ। ਧਰਮ ਦਾ ਕੰਮ ਸਾਡਾ ਮਨੋਰਥ ਸੀ, ਉਹਨੂੰ ਬਣਾ ਲਿਆ ਮਜਬੂਰੀ, ਤੇ ਮਾਇਆ ਸਾਡੀ ਜ਼ਰੂਰਤ ਸੀ, ਉਸ ਨੂੰ ਅਸੀਂ ਬਣਾ ਲਿਆ ਮਨੋਰਥ। ਦਿਹਾੜੀ ਰਾਤ ਮਾਇਆ ਪਿੱਛੇ ਦੌੜਦੇ ਰਹਿੰਦੇ ਹਾਂ। ਇਹ ਧੰਦਿਆਂ ਵਿੱਚ ਐਸੇ ਉਲਝੇ ਹਾਂ ਕਿ ਧਰਮ ਦੇ ਲਈ ਸਾਡਾ ਕੋਈ ਵਕਤ ਹੀ ਨਹੀਂ ਬਚਦਾ। ਜਿਹੜਾ ਵਕਤ ਥੋੜ੍ਹਾ ਬਹੁਤਾ ਕੱਢਦੇ ਹਾਂ, ਬੜਾ ਮਜਬੂਰ ਹੋ ਕੇ ਕੱਢਦੇ ਹਾਂ। ਇਹ ਸਾਡੀ ਅਵਸਥਾ ਬਣ ਗਈ ਹੈ। ਹੁਣ ਜਦੋਂ ਸਮਝ ਪਰੀ ਤੋ ਬਿਸਰਿਓ ਗਾਵਨ, ਹੁਣ ਜਦੋਂ ਸਮਝ ਆ ਗਈ ਕਿ ਨਹੀਂ, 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 ਇਹ ਖਾਲੀ ਮਾਇਆ ਵਿੱਚ ਦੌੜ ਕੇ ਕੀ ਕਰਨਾ ਹੈ? ਕਿਉਂਕਿ ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਈ, ਪਾਪਾਂ ਬਾਝੂ ਹੋਵੈ ਨਹੀਂ, ਮੋਇਆਂ ਸਾਥ ਨਾ ਜਾਈ। ਜਿਹਨੇ ਨਾਲ ਜਾਣਾ ਹੀ ਤੇ ਫਿਰ ਨਹੀਂ ਕਮਾਓ ਜਿੰਨੀ ਕੁ ਜ਼ਿੰਦਗੀ ਦੀ ਲੋੜ ਹੈ। ਜ਼ਿੰਦਗੀ ਦੀ ਲੋੜਾਂ ਬਹੁਤ ਥੋੜ੍ਹੀਆਂ ਨੇ। ਅਸੀਂ ਦੇਖਾ ਦੇਖੀ ਆਪਣੀਆਂ ਲੋੜਾਂ ਇੰਨੀਆਂ ਵਧਾ ਲੈਂਦੇ ਹਾਂ, ਫਿਰ ਉਹਦੇ ਵਾਸਤੇ ਇਹ ਸਾਡੇ ਅੰਦਰ ਫਿਰ ਮਾਇਆ ਦਾ ਢੋਲ ਵੱਜਣਾ ਸ਼ੁਰੂ ਹੋ ਜਾਂਦਾ ਹੈ। ਫਿਰ ਕਥਨੀ ਬਦਨੀ ਕਹਿਣ ਕਹਾਉਣ ਪਿੱਛੇ ਪੈ ਜਾਂਦੇ ਹਾਂ ਅਸੀਂ। ਤੇ ਜਦੋਂ ਸੰਤੋਖ ਆ ਗਿਆ, ਸਮਝ ਪਰੀ, ਤੋ ਬਿਸਰਿਓ ਗਾਵਨ, ਫਿਰ ਉਹ ਗੀਤ ਗਾਣੇ ਮਾਇਆ ਵਾਲੇ ਬੰਦਾ ਬੰਦ ਕਰ ਦਿੰਦਾ ਹੈ, ਟਿਕਾਅ ਵਿੱਚ, ਸਹਿਜ ਵਿੱਚ, ਆਨੰਦ ਵਿੱਚ ਆ ਜਾਂਦਾ ਹੈ।
ਕਹੈ ਕਬੀਰ ਪੰਚ ਕੋ ਚੂਰੇ। ਕਬੀਰ ਆਖਦਾ ਹੈ, ਜਿਹੜਾ ਬੰਦਾ ਇਹਨਾਂ ਮਾਇਆ ਦੇ ਪੁੱਤਰਾਂ, ਜਿਹੜੇ ਪੰਜ ਪੁੱਤਰ ਨੇ ਤੇ ਮਾਇਆ ਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜਾ ਇਹਨਾਂ ਨੂੰ ਚੂਰੇ, ਭਾਵ ਇਹਨਾਂ ਨੂੰ ਅੰਦਰੋਂ ਮਾਰ ਲਵੇ, ਇਹਨਾਂ ਦਾ ਮੋਹ ਮਾਰ ਲਵੇ, ਇਹਨਾਂ ਜਜ਼ਬਿਆਂ ਦਾ ਵਿਗੜਿਆ ਰੂਪ ਜਿਹੜਾ ਸੁਧਾਰ ਲਵੇ, ਇਹਨਾਂ ਨੂੰ ਵਸ ਕਰ ਲਵੇ, ਤਿਨ ਤੇ ਨਾਹਿ ਪਰਮ ਪਦ ਦੂਰੇ। ਉਹਨਾਂ ਬੰਦਿਆਂ ਕੋਲੋਂ ਉਹ ਪਰਮਾਤਮਾ ਦੀ ਮਿਲਾਪ ਵਾਲੀ ਜਿਹੜੀ ਅਵਸਥਾ ਹੈ, ਉਹ ਆਨੰਦਮਈ ਅਵਸਥਾ, ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਅਵਸਥਾ ਜਿਹੜੀ ਹੈ, ਉਹ ਫਿਰ ਦੂਰ ਨਹੀਂ ਹੈ ਕਦੇ। ਪਰਮ ਪਦ ਦੂਰੇ, ਨਾਹਿ ਪਰਮ ਪਦ ਦੂਰੇ। ਇਹ ਪਰਮ ਪਦ, ਉੱਚਾ ਆਤਮਿਕ ਦਰਜਾ ਉਹਨਾਂ ਕੋਲੋਂ ਦੂਰ ਨਹੀਂ ਰਹਿੰਦਾ। ਉੱਚੇ ਆਤਮਿਕ ਦਰਜੇ ਤੇ ਉਹ ਪੁੱਜ ਜਾਂਦੇ ਨੇ। ਸਾਧ ਸੰਗਤ ਜੀ, ਅਸੀਂ ਗੁਰਬਾਣੀ ਨੂੰ ਗੁਰੂ ਮੰਨਣ ਵਾਲਿਆਂ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਗੁਰਬਾਣੀ ਉਹ ਚੀਜ਼ ਨਹੀਂ ਵੀ ਤੰਤਰਾਂ ਮੰਤਰਾਂ ਦੀ ਤਰ੍ਹਾਂ ਪੜ੍ਹੀ ਜਾਓ, ਪਾਠ ਦੀ ਲੜੀ ਲਾਈ ਜਾਓ ਤੇ ਇੰਨੇ ਪਾਠ ਕਰੋ ਤੇ ਫਲ ਮਿਲ ਜਾਏਗਾ। ਇਹ ਗੱਲ ਨਹੀਂ ਹੈ ਗੁਰਬਾਣੀ 'ਚ। ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਐਸੇ ਨੇ ਜਿਹੜੇ ਸਾਨੂੰ ਸੁਚੇਤ ਕਰਦੇ ਨੇ ਕਿ ਬਈ ਕਿਆ ਤੇਰੇ ਅੰਦਰ ਇਹ ਤਬਦੀਲੀ ਆ ਰਹੀ ਹੈ ਕਿ ਨਹੀਂ ਆ ਰਹੀ। ਜੇ ਗੁਰਬਾਣੀ ਪੜ੍ਹਦੇ ਹਾਂ, ਸਾਧ ਸੰਗਤ ਕਰਦੇ ਹਾਂ, ਧਰਮ ਦੀ ਕਮਾਈ ਕਰਦੇ ਹਾਂ, ਤੇਰੇ ਅੰਦਰ ਤਬਦੀਲੀ ਨਹੀਂ ਆਉਂਦੀ ਪਈ, ਤੇ ਇਹਦਾ ਮਤਲਬ ਅਜੇ ਤੂੰ ਧਰਮ ਦੇ ਮਾਰਗ ਤੇ ਤੁਰਿਆ ਨਹੀਂ ਸ਼ਾਇਦ। ਤੂੰ ਧਰਮ ਨੂੰ ਕਰਮ ਕਾਂਡ ਬਣਾਈ ਬੈਠਾ ਹੋਇਆ। ਜੀਵਨ ਦੀ ਤਬਦੀਲੀ ਆਉਣੀ ਚਾਹੀਦੀ, ਜਿਵੇਂ ਇਸ ਸ਼ਬਦ ਦੀ ਕਬੀਰ ਜੀ ਦੱਸ ਰਹੇ ਨੇ, ਜਿਨ੍ਹਾਂ ਬਾਤ ਕੋ ਬਹੁਤ ਅੰਦੇਸ਼ ਰਹੋ, ਤੇ ਮਿਟੇ ਸਭ ਗਿਆ। ਸਹਿਜ ਸੈਨਕ ਐਨ ਸੁਖਮਨ ਨਾਰੀ, ਊਧ ਕਮਲ ਬਿਕਸਿਓ। ਉਦ ਉਲਟਾ ਕਮਲ ਹਿਰਦੇ ਦਾ ਜਿਹੜਾ ਮਾਇਆ ਵਾਲੇ ਪਾਸੇ ਮੁੜਿਆ ਹੋਇਆ ਹੈ, ਇਹ ਉਲਟ ਜਾਣਾ ਚਾਹੀਦਾ ਧਰਮ ਦੇ ਪਾਸੇ। ਜਿਨ੍ਹਾਂ ਬਾਤਾਂ ਦਾ ਬੜਾ ਅੰਦੇਸ਼ਾ ਰਹਿੰਦਾ ਹੈ, ਉਹ ਸਾਰੀ ਮਿਟ ਜਾਣੀਆਂ ਚਾਹੀਦੀਆਂ ਨੇ। ਜੀਵਨ ਬਦਲ ਜਾਣਾ ਚਾਹੀਦਾ ਹੈ। ਅਸੀਂ ਜਪੁਜੀ ਸਾਹਿਬ ਜੀ ਪੜ੍ਹਦੇ ਹਾਂ ਬਈ, ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਿੱਥੈ ਘੜੀਐ ਸੁਰਤ, ਮਤ, ਮਨ, ਬੁੱਧ। ਸੁਰਤ, ਮਤ, ਮਨ, ਬੁੱਧ ਘੜੀ ਜਾਣੀ ਚਾਹੀਦੀ, ਬਦਲਣੀ ਚਾਹੀਦੀ ਹੈ ਸੁਰਤੀ। ਜੇ ਸੁਰਤੀ ਮਾਇਆ 'ਚ ਹੀ ਗਰਕ ਹੈ ਅਜੇ, ਮੋਹ ਮਾਇਆ 'ਚ ਹੀ ਗਰਕ ਹੈ, ਵਿਕਾਰਾਂ 'ਚ ਹੀ ਗਰਕ ਹੈ, ਤੇ ਪਾਠ ਵੀ ਕਰੀ ਜਾ ਰਹੇ ਹਾਂ, ਗੁਰਦੁਆਰੇ ਜਾ ਰਹੇ ਹਾਂ, ਇਹਦਾ ਮਤਲਬ ਅਸੀਂ ਉਹ ਐਵੇਂ ਇੱਕ ਕਰਮ ਕਾਂਡ ਕਰੀ ਜਾ ਰਹੇ ਹਾਂ, ਐਵੇਂ ਦਿਖਾਵੇ ਵਾਸਤੇ ਕਰੀ ਜਾ ਰਹੇ ਹਾਂ, ਕਿਉਂਕਿ ਜੀਵਨ 'ਚ ਕੋਈ ਤਬਦੀਲੀ ਨਹੀਂ ਆ ਰਹੀ। ਲੋਭ ਲਾਲਚ ਮੁੱਕੇ ਨਹੀਂ, ਸੰਤੋਖ ਆਇਆ ਨਹੀਂ, ਨਿਰਦਈਪਣਾ ਗਿਆ ਨਹੀਂ, ਅੰਦਰ ਦਇਆ ਆਈ ਨਹੀਂ, ਸਮਾਨਤਾ ਨਹੀਂ ਆਈ, ਵਿਤਕਰੇ ਅਜੇ ਵੀ ਸਾਡੇ ਅੰਦਰ ਪਲਦੇ ਪਏ ਨੇ, ਫਿਰ ਕਾਹਦੇ ਧਰਮੀ ਆ? ਤੋ ਗੁਰਬਾਣੀ ਦੇ ਇਹ ਸ਼ਬਦ ਜਿਹੜੇ ਨੇ ਸਾਨੂੰ ਸੁਚੇਤ ਕਰਦੇ ਨੇ ਕਿ ਆਪਣੇ ਅੰਦਰ ਝਾਤ ਮਾਰ ਕੇ ਦੇਖੋ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ, ਕਿ ਤੇਰਾ ਮਨ ਆਤਮਾ ਕਿਹੜੇ ਪਾਸੇ ਹੈ, ਉਹ ਢਹਿੰਦੀ ਕਲਾ ਵਾਲੇ ਪਾਸੇ ਜਾ ਰਿਹਾ ਕਿ ਚੜ੍ਹਦੀ ਕਲਾ। ਚੜ੍ਹਦੀ ਕਲਾ ਤੋਂ ਭਾਵ ਹੈ ਕਿ ਸਾਡੀ ਜਿਹੜੀ ਇੱਜ਼ਤ ਮਾਣ ਵਾਲੀ ਗੱਲ ਹੈ, ਉਹ ਵੱਧ ਰਹੀ ਹੈ, ਉਹ ਕਰਮ ਸਾਡੇ ਵੱਧ ਰਹੇ ਨੇ ਜਾਂ ਬੇਇੱਜ਼ਤੀ ਕਰਾਉਣ ਵਾਲੇ। ਇਹ ਅਸੀਂ ਆਪਣੇ ਜੀਵਨ ਦੀ ਪੜਤਾਲ ਕਰਨੀ ਹੈ। ਇਸ ਸ਼ਬਦ ਦੇ ਰਾਹੀਂ ਇਹ ਸਮਝ ਆਉਂਦੀ ਹੈ ਕਿ ਸਾਡੇ ਜੀਵਨ 'ਚ ਇਸ ਕਿਸਮ ਦੀ ਤਬਦੀਲੀ ਆਉਣੀ ਚਾਹੀਦੀ ਹੈ। ਮਾਇਆ ਦੇ ਢੋਲ ਤੇ ਜਿਹੜੇ ਅਸੀਂ ਨਾਚ ਨੱਚਦੇ ਹਾਂ ਨਟਾਂ ਵਾਲੇ, ਇਹ ਸਾਡੇ ਇਹ ਨਾਚ ਬੰਦ ਹੋਣੇ ਚਾਹੀਦੇ ਨੇ। ਮਨ ਚੋਂ ਮਾਇਆ ਦੇ ਫੁਰਨੇ ਉੱਠਣੇ ਬੰਦ ਹੋਣੇ ਚਾਹੀਦੇ ਨੇ, ਟਿਕਾਉ ਆਉਣਾ ਚਾਹੀਦਾ ਹੈ, ਸਹਿਜ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।